ਕਿਰਪਾਨ, ਕੰਘਾ, ਕੇਸ ਨੇ। ਇਦਾਂ ਹੀ ਕ੍ਰਿਸਚੀਅਨਿਟੀ ਦਾ ਧਾਰਮਿਕ ਗ੍ਰੰਥ ਬਾਈਬਲ ਹੈ, ਚਿੰਨ੍ਹ ਕ੍ਰਾਸ ਹੈ। ਤੋ ਹਰ ਧਰਮ ਵਿੱਚ ਇਹ ਮੋਹਰ ਜ਼ਰੂਰੀ ਹੁੰਦੀ ਹੈ। ਖੈਰ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ, ਹੋ ਸਕਦਾ ਹੈ ਕੋਈ ਦੁਖੀਆ ਆਵੇ, ਹਕੀਮ ਜਵਾਬ ਦੇ ਦੇਵੇ। ਤੁਸੀਂ ਰੋਗ ਸੋਗ ਹਰ ਲੈਣਾ ਹੈ ਪਿਆਰਿਆਂ ਦਾ, ਜਿਹੜੇ ਤੁਹਾਡੇ ਨਾਲ ਪ੍ਰੇਮ ਕਰਨ। ਔਰ ਬਾਣੀ ਆਂਹਦੀ ਹੈ, ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲੱਥ। ਜਦੋਂ ਮੈਡੀਕਲ ਦੀ ਦੁਨੀਆ ਜਵਾਬ ਦੇ ਦਵੇ, ਗੁਰੂ ਪਰਮੇਸ਼ਰ ਦੀ ਸੇਵਾ ਕਰੀਂ, ਸਭ ਰੋਗ ਸੋਗ ਹਟਣਗੇ। ਅੱਜ ਰੋਜ਼ ਹੀ ਕੋਈ ਨਾ ਕੋਈ ਵੀਡੀਓ ਪਾ ਦਿੰਦਾ ਹਰਿਮੰਦਰ ਸਾਹਿਬ, ਮੈਂ ਜੀ ਚੁੱਭੀ ਲਾਈ, ਮੇਰਾ ਕੈਂਸਰ ਹਟ ਗਿਆ, ਮੇਰੀ ਜੀ ਨਜ਼ਰ ਨਹੀਂ ਸੀ ਕੰਮ ਕਰਦੀ, ਮੇਰੀ ਗੁਰੂ ਰਾਮਦਾਸ ਨੇ ਨਜ਼ਰ ਮੋੜ ਦਿੱਤੀ। ਹੁਣ ਇਤਿਹਾਸ 'ਚ ਲਿਖਿਆ ਤੇ ਨਹੀਂ ਮੰਨਦੇ, ਹੁਣ ਵੀਡੀਓ ਨੂੰ ਕਿੱਦਾਂ ਝੁਠਲਾਓਗੇ? ਰੋਜ਼ ਹੀ ਇੱਕ ਅੱਧੀ ਆ ਜਾਂਦੀ ਹੈ। ਜਿੱਥੇ ਭਾਵਨਾ ਹੈ ਉੱਥੇ ਚਮਤਕਾਰ ਵੀ ਹੈ, ਜਿੱਥੇ ਧਰਮ ਹੈ ਉੱਥੇ ਅਜ਼ਮਤ ਵੀ ਹੈ, ਜਿੱਥੇ ਭਾਵਨਾ ਨਹੀਂ ਉੱਥੇ ਤੇ ਫਿਰ ਰੱਬ ਵੀ ਹੈ ਨਹੀਂ। ਤੋ ਇੱਕ ਇੰਗਲਿਸ਼ ਦੇ ਡਾਕਟਰ ਨੇ ਅਰਥ ਕੀਤੇ ਨੇ ਇਸ ਪੰਕਤੀ ਦੇ, ਕਹਿੰਦਾ Guru is the dispeller of fear. He will take away all your pains, sufferings. ਹਰ ਰੋਗ ਸੋਗ ਮਿਟਾ ਦਿੰਦਾ ਹੈ ਗੁਰੂ। ਐਸੀ ਉਹਦੇ ਵਿੱਚ ਕਰਾਮਾਤ ਹੈ। ਗੁਰ ਅੰਮ੍ਰਿਤ ਨਾਮ ਪੀਆਲਿਆ ਜਨਮ ਮਰਨ ਕਾ ਪਥ। ਜਿਹੜੇ ਗੁਰੂ ਪਰਮੇਸ਼ਰ ਨੂੰ ਧਿਆਉਂਦੇ ਨੇ ਉਹਨਾਂ ਦੇ ਰੋਗ ਸੋਗ ਮਿਟ ਜਾਂਦੇ ਨੇ। ਤੋ ਧਰਮ ਭਾਵਨਾ ਤੇ ਟਿਕਿਆ ਹੈ, ਸ਼ਰਧਾ ਤੇ। ਸ਼ਰਧਾ ਨਹੀਂ ਹੈ ਤੇ ਕੁਝ ਵੀ ਨਹੀਂ ਹੈ, ਸ਼ਰਧਾ ਹੈ ਤੇ ਸਭ ਕੁਝ ਹੈ। ਕਈ ਵਾਰ ਅਸੀਂ ਇੰਟਰਮਿੰਗਲ ਕਰ ਦਿੰਨੇ ਸਾਇੰਸ ਤੇ ਧਰਮ ਨੂੰ। ਦੋ ਵੱਖ ਰਸਤੇ ਨੇ। ਧਰਮ ਬਹੁਤ ਅੱਗੇ ਹੈ, ਸਾਇੰਸ ਆਂਹਦੀ ਹੈ ਐਕਸਪੈਰੀਮੈਂਟ ਕਰ ਫਿਰ ਮੰਨਣਾ ਹੈ। ਇਦਾਂ ਹੀ ਹੁੰਦਾ ਨਾ ਲੈਬਸ ਵਿੱਚ, ਕਰਕੇ ਵਿਖਾਓ ਫਿਰ ਮੰਨਾਂਗੇ। ਧਰਮ ਕਹਿੰਦਾ ਨਹੀਂ, ਪਹਿਲਾਂ ਮੰਨੋ ਫਿਰ ਦਰਸ਼ਨ ਦਵੇਗਾ। ਤੋ ਜ਼ਮੀਨ ਅਸਮਾਨ ਦਾ ਫਰਕ ਹੈ। ਸਾਇੰਸ ਅੰਕੜਿਆਂ ਤੇ ਖੜੀ ਹੈ, ਧਰਮ ਸ਼ਰਧਾ ਤੇ ਖਲੋਤਾ ਹੈ। ਕਈ ਵਾਰ ਸਾਨੂੰ ਗਿਆਨ ਸਾਇੰਸ ਦਾ ਵੀ ਨਹੀਂ ਹੁੰਦਾ, ਧਰਮ ਦਾ ਵੀ ਨਹੀਂ ਹੁੰਦਾ, ਅਧੂਰਾ ਗਿਆਨ ਹੁੰਦਾ ਹੈ। ਆਖੀ ਜਾਣਗੇ ਜੀ ਸਿੱਖ ਧਰਮ ਸਭ ਤੋਂ ਮਾਡਰਨ ਹੈ, ਸਾਇੰਸ ਦੇ ਅਕੋਰਡਿੰਗ ਹੈ। ਹੱਦ ਹੋ ਗਈ। ਹੁਣ ਗੁਰੂ ਨਾਨਕ ਸਾਹਿਬ ਨੂੰ ਸਾਇੰਸ ਦੀ ਪਰਮਿਸ਼ਨ ਚਾਹੀਦੀ ਹੈ ਧਰਮ ਪ੍ਰਫੁੱਲਤ ਕਰਨ ਲਈ। ਨੀਵਾਂ ਨਾ ਵਿਖਾਇਆ ਕਰੋ ਆਪਣੇ ਧਰਮ ਨੂੰ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਵੀ ਸਾਇੰਸ ਵਾਲੇ ਤੋਂ ਮਾਈਕਰੋਸਕੋਪ ਚੱਕੀ ਫਿਰਨਗੇ, ਐਟਮਸ ਨਹੀਂ ਦਿਖਦੀਆਂ, ਟੈਲੀਸਕੋਪ ਚੱਕੀ ਫਿਰਨਗੇ, ਪਲੈਨਟਸ ਨਹੀਂ ਨਜ਼ਰੀ ਆਉਂਦੇ, 8-9 ਲੱਭੇ ਨੇ ਅਸੀਂ। ਆ ਜਿਹੜਾ ਉਹ ਗੱਡੀ ਜਿਹੀ ਬਣਾਈ ਫਿਰਦਾ ਬੈਟਰੀ ਵਾਲੀ, ਟੈਸਲਾ, ਐਲਨ ਮਸਕ, ਉਹ ਆਂਹਦਾ ਆਹ ਧਰਤੀ ਤੇ ਰਹਿਣ ਦੇ ਯੋਗ ਨਹੀਂ ਰਹੀ, ਉਜਾੜ ਲਈ ਐ ਅਸੀਂ, ਹੁਣ ਨਵੀਂ ਧਰਤੀ ਲੱਭ ਰਿਹਾ ਹੈ। ਠੀਕ ਹੈ, ਲੱਭ ਸਕਦੀ ਹੈ, ਕੋਈ ਇਹਦੇ 'ਚ ਸ਼ੰਕਾ ਨਹੀਂ, ਮੰਨ ਤੇ ਰਹੇ ਆ ਨਾ ਵੀ ਹੈ।
500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਆਖਿਆ, ਧਰਤੀ ਹੋਰ ਪਰੈ ਹੋਰ ਹੋਰ। ਕਿਉਂ? ਜਿਸ ਨੇ ਬ੍ਰਹਿਮੰਡ ਰਚਿਆ ਹੈ, ਉਹੀ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ। ਉਹਨੂੰ ਬਿਨਾਂ ਟੈਲੀਸਕੋਪ ਤੋਂ ਵੀ ਪਤਾ ਹੈ ਕੀ ਕੁਝ ਹੈ ਬ੍ਰਹਿਮੰਡਾਂ ਦੇ ਵਿੱਚ। ਵੇਖੋ, ਮੁਹੰਮਦ ਸਾਹਿਬ ਨੇ ਕੱਲੇ 14 ਤਬਕ ਦੱਸੇ ਨੇ। ਜਦੋਂ ਗੁਰੂ ਨਾਨਕ ਸਾਹਿਬ ਨੇ ਜਪਜੀ ਦੇ ਇਹ ਬੋਲ ਪੜ੍ਹੇ ਨਾ, ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ, ਦਸਤਗੀਰ ਬੜਾ ਤੰਗ ਹੋਇਆ। ਕਹਿੰਦਾ, ਗੁਰੂ ਨਾਨਕ ਸਾਹਿਬ ਕੂੜ ਬੋਲਦੇ ਹੋ। ਮੁਹੰਮਦ ਸਾਹਿਬ ਨੇ ਤੇ ਆਖਿਆ ਲੱਖ ਪਤਾਲ ਆਕਾਸ਼ ਹੈ ਹੀ ਨਹੀਂ, ਸੱਤ ਪਾਤਾਲ ਨੇ, ਸੱਤ ਆਕਾਸ਼ ਨੇ, ਤੁਸੀਂ ਲੱਖਾਂ ਕਹਿ ਦਿੱਤੇ। ਗੁਰੂ ਨਾਨਕ ਸਾਹਿਬ ਨੇ ਪਤਾ ਕੀ ਆਖਿਆ? ਕਹਿੰਦੇ ਜਿੱਥੋਂ ਤੱਕ ਮੁਹੰਮਦ ਸਾਹਿਬ ਦੀ ਪਹੁੰਚ ਸੀ ਉਹਨੇ ਉਹਨੇ ਦੱਸ ਦਿੱਤੇ, ਜਿੱਥੋਂ ਤੱਕ ਸਾਡੀ ਪਹੁੰਚ ਹੈ ਅਸੀਂ ਦੱਸ ਦਿੱਤੇ ਨੇ। ਤੋ there are millions of billions of galaxies, ਬੜਾ ਕੁਝ ਹੈ ਦੁਨੀਆ ਤੇ, ਤੂੰ ਤੇ ਬੜਾ ਛੋਟਾ ਜਿਹਾ ਹਿੱਸਾ ਹੈ ਬ੍ਰਹਿਮੰਡ ਦਾ। ਈਗੋ ਇੰਨੀ ਹੁੰਦੀ ਹੈ ਵੀ ਜਿੱਦਾਂ ਅਸੀਂ ਧਰਮ ਚੁੱਕਿਆ ਹੈ ਮੋਢਿਆਂ ਤੇ, ਧਰਤੀ ਚੁੱਕੀ ਹੋਈ ਹੈ, ਵੀ ਸਾਡੇ ਬਿਨਾਂ ਨਹੀਂ ਚੱਲਣਾ ਨਾ ਧਰਮ ਨਾ ਧਰਤੀ। ਅਸੀਂ ਨਹੀਂ ਸੀ, ਇਦਾਂ ਹੀ ਦੁਨੀਆ ਖਿੜੀ ਸੀ, ਅੱਜ ਵੀ ਖਿੜੀ ਹੈ, ਨਾ ਵੀ ਰਹੇ ਕੋਈ ਵਜੂਦ ਨਹੀਂ ਲੱਭਦਾ ਇੱਥੇ। ਤੋ ਯਾਦ ਰੱਖਿਓ, ਧਰਮ ਬਹੁਤ ਅਗੰਮੀ ਬੁਲੰਦ ਹਸਤੀ ਗੁਰੂ ਨਾਨਕ ਸਾਹਿਬ ਦੀ ਉਪਜ ਹੈ।